ਵੀਰ ਜੀ, ਮੈਂ ਤਾਂ ਫਿਰ ਅੱਗੇ ਬਹੁਤ ਦੁਖੀ ਐ। ਘਰੇ ਗਈ ਨੂੰ ਗਾਂ ਭਰਜਾਈ ਕੁੜਕੁੜ ਕਰਦੀ ਐ, ਸਾਰਾ ਦਿਨ ਬੱਚਿਆਂ ਨੂੰ ਝਿੜਕਦੀ, ਤਾਂ ਵੀ ਮੈਂ ਦੁਖੀ।
ਨੋ ਤੁਹਾਡੀ?
ਹਾਂਜੀ, ਜੇ ਮੈਂ ਹੁਣ ਇਹਦੇ ਕੰਨੀ ਵੇਖਦੀ ਹਾਂ ਤਾਂ ਮੈਂ ਤਾਂ ਵੀ ਦੁਖੀ। ਫਿਰ ਮੈਂ ਕਿੱਧਰ ਨੂੰ ਜਾਵਾਂ?
ਹੂੰ
ਮੈਂ ਤਾਂ ਨਹੀਂ ਵੀ ਤੁਸੀਂ ਵਸੋ ਰਸੋ ਆਪਦੇ, ਸੁਧਰ ਜਾ, ਹਜੇ ਤੇਰਾ ਘਰ ਉੱਜੜ ਜੂ। ਮੇਰੀ ਧੀ ਮੈਨੂੰ ਐ ਕਹਿ ਦਿੰਦੀ ਐ, ਮਾਂ ਮੈਨੂੰ ਇੱਥੋਂ ਲੈ ਜਾ।
ਨਹੀਂ
ਇੱਥੋਂ ਕਿੱਥੋਂ ਲੈ ਜਾ? ਉੱਥੇ ਮੂਹਰੇ ਕਲੈਣੀ ਉਹ ਬੈਠੀ ਐ ਉਹੋ ਜੀ। ਪਹਿਲਾਂ ਮੈਨੂੰ ਤੁਸੀਂ ਰਾਹ ਦੱਸੋ ਵੀ ਮੈਂ ਕਿਹੜੇ ਪਾਸੇ ਨੂੰ ਜਾਵਾਂ।
ਨਹੀਂ, ਤੁਹਾਡੇ ਮੁੰਡੇ ਦੇ ਪੈਰ ਜੁੱਤੀ ਨਹੀਂ ਪਾਈ ਹੁੰਦੀ?
ਮੇਰੇ ਮੁੰਡੇ ਦੇ ਪੈਰ 'ਚ ਜੁੱਤੀ ਕਿੱਥੇ ਪਾਈ ਆ? ਹੁਣ ਤਾਂ ਨੂੰਹਾਂ ਦੇ ਪੈ ਗਈਆਂ ਜੁੱਤੀਆਂ, ਤਾਂ ਮੁੰਡਿਆਂ ਨੇ ਕਿੱਥੇ ਜੁੱਤੀਆਂ ਤਾਂ ਲਵਾਤੀਆਂ, ਥੱਲੇ ਲੱਗ ਗਏ।
ਥੱਲੇ ਲੱਗਿਆ ਹੋਇਆ।
ਹੁਣ ਦੇ ਮੁੰਡੇ ਨਹੀਂ ਪਾਉਂਦੇ ਜੁੱਤੀਆਂ ਪੈਰਾਂ 'ਚ। ਉਹ ਤਾਂ ਜਿੱਦੇ ਤੋਂ ਵਿਆਹੀਆਂ ਜਾਂਦੀਆਂ ਉਹਦੇ ਤੋਂ ਕਹਿੰਦੇ ਸਾਡੇ ਕਾ ਪਏ, ਸਾਡੇ ਤੇ ਪੈ ਗਈਆਂ ਜੁੱਤੀਆਂ, ਤਾਂ ਉਹ ਤਾਂ ਤੀਵੀਆਂ ਬਣ ਜਾਂਦੀਆਂ ਤੇ ਬੰ- ਉਹ ਜਨਾਨੀਆਂ ਬੰਦੇ ਬਣ ਜਾਂਦੇ ਆ।
ਹੂੰ
ਇਹ ਤਾਂ ਕਹਿ ਦਿੰਦਾ ਮੈਂ ਦਾਰੂ ਪੀ ਗਿਆ, ਤੇ ਇੰਨਿਆਂ ਦੀ ਤਾਂ ਵੀਰ ਜੀ ਦਾਰੂ ਨਹੀਂ ਮੈਂ ਹੁਣ ਕਿਸੇ ਦਾ ਅਸੀਂ ਲੱਖ ਰੁਪਈਆ ਦੇਣਾ।
ਨਹੀਂ ਨਹੀਂ, ਦਾਰੂ ਵਾਲਾ ਤਾਂ ਬੀਬਾ ਇੱਕ ਗੱਲ ਮੈਂ ਦੱਸਦਾ ਤੁਹਾਨੂੰ, ਇੱਕ ਗੱਲ ਮੈਂ ਸਾਫ਼ ਸ਼ਬਦਾਂ 'ਚ ਕਹੂੰਗਾ ਵੀ ਉਹ ਕਹਿੰਦੇ ਬੰਦਾ ਜੂਏਬਾਜ਼ ਹੋ ਜੇ, ਸੱਟੇਬਾਜ਼ ਹੋ ਜੇ, ਜਨਾਨੀਬਾਜ਼ ਹੋ ਜੇ ਤੇ ਸ਼ਰਾਬੀ ਕਬਾਬੀ ਹੋ ਜੇ, ਵੀ ਮੈਂ ਨਸ਼ੇ ਬਿਨਾਂ ਕਿਸੇ ਬਿਨਾਂ ਜਾਂ ਸ਼ਰਾਬ ਬਿਨਾਂ ਜਾਂ ਹੋਰ ਬਿਨਾਂ ਸਾਰਦਾ ਨਹੀਂ, ਉਹ ਵੀ ਘਰ ਪੱਟ ਦਿੰਦਾ। ਤੇ ਜਨਾਨੀ ਕਹਿੰਦੇ ਹੁੰਦੇ ਵੀ ਜੇ ਘਰ ਜੋੜਨ ਤੇ ਆ ਜੇ ਤਾਂ ਸੂਈ ਦੇ ਵਿੱਚ ਧਾਗਾ ਪਾ ਕੇ ਨਾ ਜੇ ਜੋੜਨ ਲੱਗ ਪਏ ਘਰ ਤਾਂ ਮਹਿਲ ਬਣਾ ਦਿੰਦੀ ਹੈ। ਤੇ ਜਨਾਨੀ ਕਹਿੰਦੇ ਘਰ ਪੱਟਣ ਤੇ ਆ ਜੇ ਤਾਂ ਸੂਈ ਦੀ ਨੋਕ ਜਿਹੜੀ ਹੁੰਦੀ ਨਾ ਉਹਦੇ ਨਾਲ ਪੱਟਣ ਲੱਗ ਪਏ ਤੇ ਘਰ ਪੱਟ ਦਿੰਦੀ ਹੈ। ਇਹ ਗੱਲਾਂ ਸਿਆਣੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ। ਰੋਟੀ ਇਕੱਠੇ ਖਾਂਦੇ ਆ ਕਿ ਪਹਿਲਾਂ ਇਹਨੂੰ ਖਵਾ ਕੇ ਬਾਅਦ ਚ ਖਾਂਦੀ ਹੈ?
ਨਹੀਂ, ਪਹਿਲਾਂ ਇਹਨੂੰ ਖਵਾਈ ਦੀ, ਇਹਨੂੰ ਵਧੀਆ ਰੋਟੀ ਪਹਿਲਾਂ ਫੜਾ ਕੇ ਖਵਾ ਕੇ ਤੇ ਉਦੋਂ ਬਾਅਦ ਮੈਂ ਖਾਣੀ ਰੋਟੀ।
ਹਾਂ, ਅੱਛਾ।
ਇਹਦੇ ਚੁੱਪ ਕਰ,
ਇੱਥੋਂ ਜੀ ਗਾਲਾਂ ਕੱਢਦੀ ਰਹਿੰਦੀ ਜਦੋਂ
ਉਹ ਯਾਰ
ਸੌ ਗੱਲ
ਰੋਟੀ ਫੜਾਉਂਦੀ ਆ ਜੀ।
ਗਾਲਾਂ ਤੈਨੂੰ ਕਿੱਥੋਂ ਕੱਢ ਲੂ ਯਾਰ, ਗਾਲਾਂ ਕੱਢਦੀ ਹੁੰਦੀ।
ਵੀ ਕਰ ਲਿਆ ਕਰਨ ਦੇ।
ਨਹੀਂ ਜੀ, ਗਾਲਾਂ ਕੱਢਦੀ ਜਦੋਂ ਰੋਟੀ
ਤਾਂ
ਤੂੰ ਮੂੰਹ
ਫੜਾਉਂਦੀ ਹੈ ਜੀ ਮੈਨੂੰ।
ਤੁਰਿਆ ਜਾਂਦਾ ਵੀਰ ਜੀ, ਪਤਾ ਇਹਦੀ ਐਡੀ ਕਰਤੂਤ ਮਾੜੀ ਹੈ, ਤੁਰਿਆ ਜਾਂਦਾ ਰੋਟੀ 'ਚ ਕਈ ਵਾਰ ਥੁੱਕ ਜਾਂਦਾ, ਇੰਨਾ ਇੰਨਾ ਥੁੱਕ ਜਾਂਦਾ, ਤੁਰਿਆ ਜਾਂਦਾ।
ਬੰਦ ਕਰ, ਮੈਂ ਪੁੱਛਦਾ ਤੈਨੂੰ। ਮੈਂ ਤੇ ਥੁੱਕ ਜਾਂਦਾ?
ਜੇ ਮੇਰੀ ਅ, ਵਾਰੀ ਹੈ ਨਾ ਰੋਟੀ ਖਾਣ ਦੀ ਤੇ ਇਹਨੂੰ ਪਤਾ ਲੱਗ ਜੇ ਤੇ ਇਹਨੇ ਤੁਰੇ ਜਾਂਦੇ ਨੇ ਥੁੱਕ ਜਾਣਾ ਰੋਟੀ 'ਚ।
ਹਾਂ, ਦਾਲ ਸਬਜ਼ੀ ਕਿ ਰੋਟੀਆਂ ਤੇ? ਕਿੱਥੇ ਲੈ ਗਏ ਰਾਤ ਨੂੰ, ਕਿੱਥੇ ਗਿਆ ਦਵਾਲੀ?
ਸਾਡੇ ਨੇੜੇ ਉੱਥੇ ਧਰਮਸ਼ਾਲਾ ਹੈ ਤੇ ਉੱਥੇ ਭੋ
ਉਹ ਚੁੱਪ ਕਰ, ਐਵੇਂ ਬੋਲੀ ਜਾਂਦੀ ਤੂੰ।
ਓਏ ਮੂੰਹ ਬੰਦ ਕਰ, ਚਪੇੜ ਮਾਰੂ ਤੇਰੇ ਮੂੰਹ ਤੇ ਮੈਂ।
ਭੌਂਕੀ ਨਾ ਚੱਲਿਆ ਕਰ, ਬ- ਬੰਦ ਕਰ ਲਿਆ ਕਰ, ਸਾਹ ਬੰਦ ਕਰ ਲਿਆ ਕਰ।
ਬਾਂਦਰ ਜਾਣਾ ਹੋਵੇ ਤਾਂ ਸੱਚ ਦੱਸ ਦੇ ਤੇ ਬੋਲਣ ਨਹੀਂ ਦੇਣਾ ਉਹਨੂੰ।
ਉਹ ਜੀ ਝੂਠ ਬੋਲੀ ਜਾਂਦੀ ਹੈ ਜੀ ਐਵੇਂ ਜੀ।
ਮੂੰਹ ਬੰਦ ਕਰ, ਮੂੰਹ ਬੰਦ ਕਰ, ਮੈਂ ਘੜੀਸਾ ਪਾਉਂ ਤੈਨੂੰ।
ਘਰੇ ਚੱਲੀ ਤੂੰ, ਤੈਨੂੰ ਲੱਗੂ ਪਤਾ।
ਮੂੰਹ। ਓ ਹੈਲੋ, ਹਾਂ ਤਾਂ ਔਖਾ ਮੇਰੇ ਕੋਲ ਨਹੀਂ ਮਾਰਨਾ। ਤੇਰਾ ਦਿਮਾਗ ਐਸਾ ਟਿਕਾਣੇ ਕਰੂ ਤੂੰ ਸਾਰੀ ਉਮਰ ਮੁੜ ਕੇ ਬੰਦੇ ਦਾ ਪੁੱਤ ਬਣ ਕੇ ਰਹੇਗਾ। ਜਦੋਂ ਸੱਚ ਦੱਸਦੇ ਉਹਨੂੰ ਗੱਲ ਹੀ ਨਹੀਂ ਕਰਨ ਦਿੰਦਾਗਾ। ਮੈਂ ਕਦੇ ਕਿਸੇ ਦੇ ਹੱਥ ਨਹੀਂ ਚੱਕਿਆ, ਕਦੇ ਹੱਥ ਨਹੀਂ ਚੱਕਿਆ ਕਿਸੇ ਦੇ। ਜਦੋਂ ਤੇਰੇ ਵਰਗੇ ਨਿਕੰਮੇ ਟੱਕਰਦੇ ਆ ਨਾ, ਧੀਆਂ ਸੌਖੀਆਂ ਵਿਆਹੁਣੀਆਂ। ਚੁੱਪ ਕਰ ਭੈਣੇ,
ਧੀਆਂ ਘਰੇ ਰੱਖਣ ਵਾਸਤੇ ਕੋਈ ਵੀ ਥੋੜੇ ਵੀ ਹੁੰਦੇ ਹੁੰਦੇ ਅਗਲੇ।
ਚੁੱਪ ਕਰ।
ਨਹੀਂ ਜੀ, ਮੈਂ ਕਦੋਂ ਕੀਤਾ ਜੀ ਤੰਗ ਜੀ?
ਤੇ ਗੁਆਂਢੀ ਕਰਦੇ ਆ
ਮੈਂ ਤਾਂ ਨਹੀਂ ਕੁਛ ਕਿਹਾ ਜੀ।
ਸ਼ਰਾਬ ਪੀਣਾ ਨਿੱਤ?
ਕਿਤੇ ਕਤਾਈ ਪੀਣਾ ਜੀ।
ਕੁੜੀਏ ਕਦੇ ਕਦਾਈ ਪੀਂਦਾ ਸ਼ਰਾਬ ਇਹ?
ਅੱਗੇ ਤਾਂ ਕਿਤੇ ਹਫ਼ਤੇ ਬਾਅਦ, ਕਿਤੇ ਮਤਲਬ ਵੀ ਪੰਦਰਾਂ ਦਿਨਾਂ ਬਾਅਦ, ਤੇ ਹੁਣ ਤਾਂ ਰੋਜ਼ ਦਾ ਕੰਮ ਹੀ ਬਣਾ ਲਿਆ ਵੀਰ ਜੀ।
ਅੱਗੇ ਕਦੋਂ ਤੇ ਹੁਣ ਕਿਵੇਂ?
ਵੀ ਪਹਿਲਾਂ ਮਤਲਬ ਪਹਿਲਾਂ ਤਾਂ ਵੀ ਵਿਆਹ ਬਾਰਾਂ ਸਾਲ ਹੋ ਗਏ ਸਾਡੇ।
ਕਿੰਨੇ ਸਾਲ ਹੋ ਗਏ ਵਿਆਹ ਨੂੰ? ਕਿੰਨੇ ਸਾਲ ਹੋ ਗਏ? ਬਾਰਾਂ ਸਾਲ। ਬੱਚੇ
ਹਾਂ, ਬੱਚੇ ਦੋ ਆ ਜੀ, ਇੱਕ ਕੁੜੀ ਇੱਕ ਮੁੰਡਾ।
ਸਕੂਲ ਜਾਂਦੇ ਆ?
ਹਾਂਜੀ ਹਾਂਜੀ ਜਾਂਦੇ।
ਅੱਛਾ, ਕਿੰਨਾ ਟਾਈਮ ਹੋ ਗਿਆ ਪੀਣ ਲੱਗੇ ਨੂੰ? ਪਹਿਲਾਂ ਘੱਟ ਪੀਂਦਾ ਸੀ?
ਪਹਿਲਾਂ ਬਹੁਤ ਘੱਟ ਪੀਂਦਾ ਹੁੰਦਾ ਸੀ, ਪਹਿਲਾਂ ਤਾਂ ਬਹੁਤ ਵਧੀਆ ਸੀਗੇ ਇਹ।
ਅੱਛਾ, ਕਿੰਨੇ ਸਾਲਾਂ ਤੱਕ ਵਧੀਆ ਰਿਹਾ ਤੇ ਕਦੋਂ ਦਾ ਵਿਗੜਿਆ?
ਇਹ ਘੱਟੋ ਘੱਟ ਵੀ ਚਾਰ ਪੰਜ ਸਾਲ ਬਹੁਤ ਵਧੀਆ ਰਿਹਾ।
ਪਹਿਲੇ ਸ਼ੁਰੂ ਵਾਲੇ।
ਹਾਂਜੀ ਹਾਂ, ਤੇ ਹੁਣ ਤਾਂ ਤਿੰਨ ਚਾਰ ਪੰਜ ਸਾਲ ਹੋ ਗਏ, ਹੁਣ ਤਾਂ ਬਹੁਤ ਖਰਾਬ ਕਰ ਦਿੱਤਾ ਸੀ।
ਹੁਣ ਜ਼ਿਆਦਾ ਹੋ ਗਏ ਆ ਦੋ ਸਾਲਾਂ ਤੋਂ ਹੁਣ।
ਅੱਛਾ, ਚਾਰ ਪੰਜ ਸਾਲਾਂ ਤੋਂ ਸ਼ੁਰੂ ਹੋ ਗਏ ਤੇ ਦੋ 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 ਤਿੰਨ ਸਾਲਾਂ ਦਾ ਜ਼ਿਆਦਾ ਖਰਾਬ।
ਹਾਂ, ਹੁਣ ਬਾਹਲਾ ਖਰਾਬ ਕਰਨ ਲੱਗ ਪਏ।
ਨਹੀਂ, ਕਿੱਥੋਂ ਕਹਾਣੀ ਕਿੱਥੋਂ ਵਿਗੜੀ ਫਿਰ ਇਹਦੀ? ਜੇ ਪਹਿਲੇ ਪੰਜ ਸੱਤ ਸਾਲ ਤੁਸੀਂ ਕਹਿਣੇ ਆ ਵੀ ਜੇ ਬਾਰਾਂ ਸਾਲ ਹੋ ਗਏ ਚੰਗਾ ਰਿਹਾ ਹੈ, ਤੇ ਹੁਣ ਕੀ ਕਾਰਨ ਬਣਿਆ ਵੀ ਹੁਣ ਸ਼ਰਾਬ ਪੀਣ ਲੱਗ ਪਿਆ ਇਹ?
ਹਾਂਜੀ।
ਜਨਾਬ ਹੁਣ ਤਾਂ ਜੀ ਮੈਂ ਦੱਸਦਾ ਜੀ, ਇਹ ਆਪਣੇ ਝੂਠ ਬੋਲਦੇ ਜੀ, ਉਹ ਟੈਨਸ਼ਨ ਜੀ।
ਚੱਲ ਤੂੰ ਸੱਚ ਬੋਲਦੇ ਆ ਪੀ, ਫਿਰ ਤੈਨੂੰ ਪਊਆ ਮੰਗਾ ਦਿੰਦੇ ਆ ਤੇ ਪੀ ਕੇ ਬੰਦਾ ਜ਼ਿਆਦਾ ਸੱਚ ਬੋਲਦਾ।
ਉਹ ਨਹੀਂ, ਉਹ ਨਹੀਂ ਜਨਾਬ, ਉਹ ਕੀ ਨਾ ਬਸ ਕਰਜ਼ਾ ਚੜ੍ਹ ਗਿਆ, ਉਹ ਟੈਨਸ਼ਨ ਜੀ ਬਸ ਜੀ।
ਕਰਜ਼ਾ ਚੜ ਗਿਆ?
ਹੋਰ ਜੀ।
ਕੋਈ ਵਿਆਹ ਵੂ ਕੀਤਾ ਜਵਾਕਾਂ ਦਾ?
ਨਹੀਂ ਜੀ, ਕਰਜ਼ਾ ਤਾਂ ਮਾੜਾ ਮੋਟਾ ਸੀ ਜੀ, ਬਾਅਦ ਤੋਂ ਬਾਅਦ ਪਤਾ ਨਹੀਂ ਲੱਗਿਆ ਕਿਵੇਂ ਚੜ੍ਹ ਗਿਆ ਜੀ ਕਰਜ਼ਾ ਬਹੁਤ।
ਪਤਾ ਹੀ ਨਹੀਂ ਲੱਗਿਆ?
ਨਹੀਂ ਪਤਾ ਲੱਗਿਆ।
ਪਹਿਲੀ ਵਾਰੀ ਸੁਣਿਆ ਬੰਦਾ ਕਹਿੰਦਾ ਪਤਾ ਹੀ ਨਹੀਂ ਲੱਗਿਆ ਕਰਜ਼ਾ ਕਿਵੇਂ ਚੜ ਗਿਆ।
ਨਹੀਂ ਜੀ, ਪਤਾ ਨਹੀਂ ਲੱਗਿਆ ਜੀ ਕਿਵੇਂ ਚੜ੍ਹ ਗਿਆ।
ਨਹੀਂ ਨਹੀਂ, ਕਿਵੇਂ ਚੜ ਗਿਆ? ਅਹ, ਇਹ ਮਾਤਾ ਜੀ ਨੂੰ ਤੁਹਾਡੇ?
ਹਾਂਜੀ, ਮੇਰੇ ਮਾਂ ਹੈ।
ਅੱਛਾ, ਅਹ ਭੈਣ ਜੀ, ਜਦੋਂ ਤੁਸੀਂ ਵਿਆਹ ਕੀਤਾ ਕੁੜੀ ਦਾ, ਉਦੋਂ ਕਿਵੇਂ ਸੀ ਹਾਲਾਤ ਇਹਨਾਂ ਦੇ, ਜਿਵੇਂ ਕਹਿੰਦਾ ਹੁਣ ਕਰਜ਼ਾ ਚੜ ਗਿਆ ਮੇਰੇ ਸਿਰ?
ਹਾਂਜੀ ਵੀਰ ਜੀ। ਬਹੁਤ ਵਧੀਆ ਸੀਗਾ ਜੀ, ਪੰਜ ਚਾਰ ਕਿੱਲੇ ਜ਼ਮੀਨ ਦੇ ਵੀ ਸੀਗੇ, ਚੰਗਾ ਕੰਮ ਕਰਦਾ ਸੀ ਇਹ।
ਹਾਂ।
ਤੇ ਫਿਰ ਮੈਂ ਇਹਦੀ ਆਪਦੀ ਪੜ੍ਹੀ ਲਿਖੀ ਧੀ ਇਹਦੇ ਮਗਰ ਲਾਤੀ ਸੀ, ਪਰ ਮੈਨੂੰ ਨਹੀਂ ਪਤਾ ਸੀ ਇਹ ਵੈਲ ਪੁਣੇ ਚ ਪੈ ਜੂਗਾ ਬਾਅਦ ਚ।
ਹੂੰ।
ਜਦੋਂ ਹੋ ਗਏ ਬੱਚੇ, ਇਹਨੂੰ ਤਾਂ ਐ ਹੋ ਗਿਆ ਵੀ ਮੈਨੂੰ ਹੁਣ ਕਿਸੇ ਨੂੰ ਦਿਵਾਲੀ ਨਹੀਂ ਮੈਂ ਤਾਂ।
ਹੂੰ।
ਬੱਚੇ ਹੋ ਗਏ ਵਧੀਆ ਵਧੀਆ, ਜਨਾਨੀ ਮਿਲ ਗਈ ਤੇ ਮੈਂ ਕਿਸੇ ਦੇ ਕੀ ਲੈਣ ਦਾ, ਸਾਡੇ ਨਾਲੋਂ ਵੀ ਲੜ ਕੇ ਤੇ ਹਟ ਜਾਂਦਾ, ਹੁਣ ਆਉਂਦਾ ਨੀ ਛੇ ਛੇ ਮਹੀਨੇ।
ਹੂੰ। ਅੱਛਾ ਅੱਛਾ।
ਮੇਰੀ ਕੱਲੀ ਕੁੜੀ ਆਉਂਦੀ ਹੈ, ਕਿਤੇ ਮੈਨੂੰ ਫੋਨ ਕਰ ਦਿੰਦੀ ਹੈ, ਕਹਿੰਦੀ ਹੈ ਮਾਂ ਅੱਜ ਐਂ ਕਰੀ ਜਾਂਦਾ, ਕੀ ਕਰਦਾ ਕੁੜੇ, ਇਹ ਦਾਰੂ ਪੀ ਕੇ ਬਾਹਰ ਲਿਟਿਆ ਪਿਆ, ਕਿਤੇ ਘਰੇ ਪੈਸੇ ਨਹੀਂ ਰਹਿਣ ਦਿੰਦਾਗਾ, ਸਾਰੇ ਪੈਸੇ ਕੱਢ ਕੇ ਲੈ ਜਾਂਦਾ ਮੇਰੇ।
ਹੂੰ।
ਮੈਂ ਤਾਂ ਅੰਤ ਦੁਖੀ ਐ ਜੀ ਇਹਨਾਂ ਤੋਂ। ਜੇ ਮੈਂ ਉਹਦੀ ਧੀ ਇਹੋ ਜਿਹੀ ਸੀਗੀ, ਇਹੋ ਜਿਹੇ ਚਗਲ ਦੇ ਮਗਰ ਲਾਤੀ, ਵੈਲੀ ਬਣਿਆ ਬੈਠਾ ਜਿਹੜਾ ਹੁਣ।
ਚਲੋ ਕੋਈ ਨਹੀਂ, ਮੈਂ ਕਰਦਾ ਗੱਲ। ਕੁੜੀ ਇਹ ਕੁੱਟਮਾਰ ਵੀ ਕਰਦਾ?
ਹੁਣ ਤਾਂ ਵੀਰ ਜੀ, ਹੁਣ ਤਾਂ ਹੱਦਾਂ ਪਾਰ ਕਰ ਦਿੰਦਾ। ਹੁਣ ਤਾਂ ਹੁਣ ਤਾਂ ਐਂ ਕਰਦਾ ਵੀ ਮਤਲਬ ਜੇ ਮੈਂ ਬੈਠੀ ਆ ਤੁਰੀ ਆ ਬੈਠੇ ਬੈਠੀ ਦੇ ਨੇ ਤੁਰੇ ਜਾਂਦੇ ਨੇ ਜੁੰਡੇ ਫੜ ਲੈਂਦਾ।
ਹੱਦਾਂ ਪਾਰ ਮਤਲਬ?
ਤੁਰੇ ਤੁਰਿਆ ਜਾਂਦੇ ਹਾਂ, ਕਿਤੇ ਲੱਤ ਮਾਰ ਕੇ ਮੇਰੇ, ਮੈਂ ਕਦਾ ਨਾ ਆਟਾ ਗੁੰਨੀ ਜਾਵਾਂ, ਮੇਰੇ ਮਗਰ ਦੀ ਲੱਤ ਮਾਰੀ, ਮੈਨੂੰ ਪਤਾ ਨਾ ਲੱਗਾ, ਢੂਹੀ ਹਿਲਾ ਕੇ ਧਰਤੀ ਮੇਰੀ ਇਹਨੇ।
ਤੁਰਿਆ ਜਾਂਦਾ ਹੀ? ਅੱਛਾ। ਅੱਛਾ।
ਹਾਂ, ਬਿਨਾਂ ਗੱਲੋਂ ਹੀ ਸਮਝ ਹੀ ਨਹੀਂ ਆਉਂਦੀ ਮੈਨੂੰ ਤਾਂ। ਜੇ ਮੈਂ ਰੋਟੀ ਪਾਣੀ ਖਾਣ ਲੱਗ ਪਾ, ਅੱਗੋਂ ਪਲੇਟ ਚੱਕ ਕੇ ਸੱਟ ਦਿੰਦਾ, ਆਪ ਵਧੀਆ ਖਾ ਲੈਂਦਾ ਰੋਟੀਆਂ ਵਧੀਆ, ਨੂੰ ਇੱਜ਼ਤ ਨਾਲ ਫੜਾ ਦੇਈਦੀ ਹੈ ਵੀ ਚੱਲ ਪੈਗ ਲੱਗੇ ਆ, ਚੱਲ ਵੀ ਜੇ ਨਾ ਰੋਟੀ ਖਾਊਗਾ ਤੇ ਮਾਰ ਖੱਪ ਜੂਗਾ।
ਹੂੰ। ਹੂੰ।
ਕਿਦੋਂ ਪਲੇਟ ਸਿੱਟੀ ਹੈ ਤੇਰੀ, ਐਵੇਂ ਕਰੀ ਜਾਂਦੀ।
ਤੇ ਵੀਹ ਵਾਰ ਤੇ ਜ ਮਤਲਬ ਮੈਂ ਤੇ ਮੇਰੇ ਬੱਚੇ ਤਾਂ ਇੰਨੇ ਮਤਲਬ ਚੋਰੀ ਛੁਪੇ ਰੋਟੀ ਖਾਂਦੇ ਹਾਂ ਅਸੀਂ ਤਾਂ।
ਗੱਲ ਕਰਨ ਦੇ ਉਹਨੂੰ। ਨਹੀਂ, ਰੋਟੀ ਇਕੱਠੇ ਖਾਂਦੇ ਆ ਕਿ ਪਹਿਲਾਂ ਇਹਨੂੰ ਖਵਾ ਕੇ ਬਾਅਦ ਚ ਖਾਂਦੇ ਆ?
ਨਹੀਂ, ਪਹਿਲਾਂ ਇਹਨੂੰ ਖਵਾਈ ਦੀ, ਇਹਨੂੰ ਵਧੀਆ ਰੋਟੀ ਪਹਿਲਾਂ ਫੜਾ ਕੇ ਖਵਾ ਕੇ ਤੇ ਉਦੋਂ ਬਾਅਦ ਮੈਂ ਖਾਂਦੀ ਰੋਟੀ।
ਹਾਂ। ਅੱਛਾ।
ਕਿੱਥੋਂ ਜੀ ਗਾਲਾਂ ਕੱਢਦੀ ਰਹਿੰਦੀ ਜਦੋਂ
ਚੁੱਪ ਕਰ, ਸੌ ਗੱਲ
ਉਹ ਯਾਰ ਗਾਲਾਂ ਤੈਨੂੰ
ਰੋਟੀ ਫੜਾਉਂਦੀ ਹੈ ਜੀ।
ਵੀ ਕਰ ਲਿਆ ਕਰਨ ਦੇ।
ਕਿੱਥੋਂ ਕੱਢ ਲੂ ਯਾਰ, ਗਾਲਾਂ ਕੱਢਦੀ ਹੁੰਦੀ।
ਨਹੀਂ ਜੀ, ਗਾਲਾਂ ਕੱਢਦੀ ਜਦੋਂ ਰੋਟੀ
ਗਾ
ਤੂੰ ਮੂੰਹ
ਫੜਾਉਂਦੀ ਹੈ ਜੀ ਮੈਨੂੰ।
ਤੁਰਿਆ ਜਾਂਦਾ ਵੀਰ ਜੀ, ਪਤਾ ਇਹਦੀ ਐਡੀ ਕਰਤੂਤ ਮਾੜੀ ਹੈ, ਤੁਰਿਆ ਜਾਂਦਾ ਰੋਟੀ 'ਚ ਕਈ ਵਾਰ ਥੁੱਕ ਜਾਂਦਾ, ਇੰਨਾ ਇੰਨਾ ਥੁੱਕ ਜਾਂਦਾ, ਤੁਰਿਆ ਜਾਂਦਾ।
ਬੰਦ ਕਰ, ਮੈਂ ਪੁੱਛਦਾ ਤੈਨੂੰ ਮੈਂ ਤੇ। ਥੁੱਕ ਜਾਂਦਾ?
ਜੇ ਮੇਰੀ ਅ, ਵਾਰੀ ਹੈ ਨਾ ਰੋਟੀ ਖਾਣ ਦੀ ਤੇ ਇਹਨੂੰ ਪਤਾ ਲੱਗ ਜੇ ਤੇ ਇਹਨੇ ਤੁਰੇ ਜਾਂਦੇ ਨੇ ਥੁੱਕ ਜਾਣਾ ਰੋਟੀ 'ਚ।
ਹਾਂ। ਦਾਲ ਸਬਜ਼ੀ ਕਿ ਰੋਟੀਆਂ ਤੇ?
ਰੋਟੀਆਂ ਤੇ ਥੁੱਕ ਦਿੰਦਾ ਹੈ।
ਕੀ ਕਰਤੂਤ ਆ ਉਹ ਤੇਰੀ?
ਨਹੀਂ ਜੀ, ਐਵੇਂ ਝੂਠ ਬੋਲੀ ਜਾਂਦੀ ਹੈ ਜੀ।
ਮੈਂ ਝੂਠ ਕਾਹਤੋਂ ਬੋਲੂੰਗੀ? ਮੈਨੂੰ ਕੀ ਲੋੜ ਆ ਝੂਠ ਬੋਲਣ ਦੀ?
ਨਹੀਂ, ਦਾਲ ਸਬਜ਼ੀ ਦੇ ਵਿੱਚ ਥੁੱਕ ਦਿੰਦਾ ਕਿ ਰੋਟੀਆਂ ਤੇ ਕਿ ਮੈਨੂੰ ਤਾਂ
ਰੋਟੀਆਂ ਤੇ ਥਾਲ 'ਚ, ਜੇ ਮਤਲਬ ਥਾਲੀ 'ਚ ਆਪਾਂ ਰੋਟੀ ਪਾ ਦਿੰਦੇ ਹਾਂ, ਪਤਾ ਨਹੀਂ ਉਹ ਬੜਕ ਕੇ ਸਬਜ਼ੀ 'ਚ ਵੀ ਪੈ ਜਾਂਦਾ, ਰੋਟੀਆਂ ਤੇ ਵੀ ਪੈ ਪੈ ਜਾਂਦਾ।
ਜਾਣ ਬੁੱਝ ਕੇ ਥੁੱਕ ਜਾਂਦਾ?
ਜਾਣ ਬੁੱਝ ਕੇ ਥੁੱਕਦਾ ਇਹ।
ਨਹੀਂ ਜਨਾਬ, ਜਾਣ ਬੁੱਝ ਕੇ ਨਹੀਂ, ਤੁਹਾਨੂੰ ਮੈਂ
ਇਹਨੂੰ ਐ ਹੁੰਦਾ ਰੋਟੀ ਨਾ
ਅੱਛਾ, ਨਹੀਂ ਹੋਰ
ਦੱਸ ਤਾਂ ਦਿੱਤਾ ਜੀ,
ਖਾ ਲੇ।
ਤੈਨੂੰ ਤੈਨੂੰ ਕੋਈ ਪੀਰ ਪੀਰ ਪਗਮ ਹੈ?
ਡਿਪਰੈਸ਼ਨ 'ਚ ਰਹਿਣਾ ਜੀ ਮੈਂ, ਡਿਪਰੈਸ਼ਨ 'ਚ ਰਹਿਣਾ ਜੀ, ਮੈਨੂੰ ਨਹੀਂ ਪਤਾ ਲੱਗਦਾ ਜੀ।
ਤੇ ਡਿਪਰੈਸ਼ਨ ਤੈਨੂੰ ਇਹ ਕਹਿੰਦੀ ਵੀ ਤੈਨੂੰ ਤਾਂ ਚੰਗੇ ਤਰੀਕੇ ਨਾਲ ਖਵਾ ਦੇ।
ਜਦੋਂ ਦਾ ਕਰਜ਼ਾ ਚੜਿਆ ਜੀ, ਮੈਨੂੰ ਨਹੀਂ ਪਤਾ ਲੱਗਦਾ ਜੀ, ਮੈਂ ਤਾਂ ਕਮਲਾ ਹੋਇਆ ਫਿਰਦਾ ਜੀ।
ਓ ਯਾਰ ਤੂੰ ਆਪਦੀ ਆਪਦੀ ਬਕਵਾਸ ਬੰਦ ਕਰ, ਮੇਰੀ ਸੁਣ ਵੀ ਤੈਨੂੰ ਚੰਗੇ ਤਰੀਕੇ ਨਾਲ ਖਵਾ ਦਿੰਦੀ ਆ ਉਹ, ਤੇ ਉਹਨਾਂ ਦੀਆਂ ਰੋਟੀਆਂ, ਉਹਦੀਆਂ ਜਵਾਕਾਂ ਦੀਆਂ ਰੋਟੀਆਂ ਥੁੱਕ ਕੇ ਤੁਰ ਜਾਣਾ ਤੂੰ। ਕੀ ਸਿਸਟਮ ਹੈ? ਡਿਪਰੈਸ਼ਨ ਇਹ ਕਹਿੰਦੀ ਹੈ ਆਪਦੀ ਰੋਟੀ ਥੁੱਕਦਾ ਹੁੰਦਾ?
ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਦਾ ਜੀ ਕੁਛ ਵੀ।
ਆਪ ਤਾਂ ਵਧੀਆ ਵੀਰ ਜੀ ਬਹਿ ਕੇ ਖਾ ਲੈਂਦਾ, ਆਪ ਤਾਂ ਵਧੀਆ ਨਾਲ ਲੱਸੀ ਦਹੀਂ ਸਭ ਕੁਛ ਇਹਨੂੰ ਫੜਾਈਦਾ, ਵਧੀਆ ਬਹਿ ਕੇ ਟੌਰ ਨਾਲ ਚੌਂਕੜੀ ਮਾਰ ਕੇ ਰੋਟੀ ਖਾ ਲੈਂਦਾ।
ਹਾਂ, ਡਿਪਰੈਸ਼ਨ ਕਾਹਦੀ ਹੈ ਤੈਨੂੰ?
ਉਹ ਕਰਜ਼ੇ ਦੀ ਜੀ, ਬਸ ਕਰਜ਼ਾ ਚੜ ਗਿਆ ਬਸ, ਇਹ ਤੋਂ ਬਾਅਦ ਪਤਾ ਨਹੀਂ ਲੱਗੇ ਕੁਛ ਵੀ ਨਹੀਂ ਪਤਾ,
ਕਾਹਦੇ ਨਾਲ ਚੜ ਗਿਆ ਕਰਜ਼ਾ? ਉਹ ਮਾਤਾ ਕਹਿੰਦੀ ਹੈ ਵੀ ਜਦੋਂ ਮੈਂ ਕੁੜੀ ਦਾ ਵਿਆਹ ਕੀਤਾ, ਤੁਹਾਡੇ ਕਿੰਨੇ ਬੱਚੇ ਹੈ ਜੀ?
ਮੇਰੇ ਜੀ, ਮੇਰੇ ਵੀਰੇ ਦੋ ਬੇਟੀਆਂ ਤੇ ਇੱਕ ਬੇਟਾ ਹੈ, ਤਿੰਨ ਬੱਚੇ ਹੈ, ਬਾਪ ਉਹਨਾਂ ਦਾ ਹੈ ਨਹੀਂਗਾ।
ਹਾਂਜੀ। ਅੱਛਾ ਅੱਛਾ ਜੀ।
ਮੈਂ ਤਾਂ ਮਸਾਂ ਤਰਲੇ ਕਰ ਕਰਕੇ ਆਪਦੇ ਪੈਰਾਂ ਤੇ ਖੜੇ ਕਰਕੇ ਇਹਨਾਂ ਨੂੰ ਫੇਰ ਇਸ ਦੇ ਲੜ ਲਾਈ ਸੀਗੀ।
ਮਾਤਾ ਕਹਿੰਦੀ ਵੀ ਜਦੋਂ ਮੈਂ ਵਿਆਹ ਕੀਤਾ ਉਦੋਂ ਠੀਕ ਸੀ, ਚੰਗਾ ਭਲਾ ਕੰਮ ਕਾਰੋਬਾਰ ਸੀਗਾ, ਬੱਚੇ ਤੇਰੇ ਛੋਟੇ ਬਾਰਾਂ ਸਾਲਾਂ ਵਿੱਚ ਦੀ ਜਵਾਕ ਥੋੜ੍ਹਾ ਤੇਰੇ ਪੱਚੀ ਪੱਚੀ ਸਾਲਾਂ ਦੇ ਹੋ ਗਏ, ਤੁਹਾਨੂੰ ਵਿਆਹੁਣੇ ਪੈ ਗਏ। ਤੇ ਕਰਜ਼ਾ ਫਿਰ ਜਦੋਂ ਪਹਿਲਾਂ ਚੰਗਾ ਭਲਾ ਵੇਖ ਕੇ ਕੀਤਾ ਉਹਨਾਂ ਨੇ, ਕੋਈ ਪੰਜ ਚਾਰ ਕਿੱਲੇ ਜ਼ਮੀਨ ਵੀ ਦੱਸਦੇ, ਤੇ ਹੁਣ ਕਰਜ਼ਾ ਕਦੇ?
ਪਤਾ ਹੀ ਨਹੀਂ ਲੱਗਿਆ ਜੀ, ਦੱਸੀ ਤਾਂ ਜਾਂਦਾ, ਨਹੀਂ ਪਤਾ ਲੱਗਿਆ ਜੀ।
ਆਹ ਕਿਹੜਾ ਤਰੀਕਾ ਯਾਰ, ਤੂੰ ਸ਼ੁਰੂ ਚ ਵੇਖਿਆ ਪਤਾ ਹੀ ਨਹੀਂ ਲੱਗਿਆ ਕਰਜ਼ਾ ਕਿਵੇਂ ਚੜ ਗਿਆ। ਆਹ ਤਾਂ ਮੈਂ ਪਹਿਲੀ ਵਾਰੀ ਸੁਣ ਰਿਹਾ ਵੀ ਕੋਈ ਬੰਦਾ ਆਪਦੀ ਘਰਵਾਲੀ ਤੋਂ ਰੋਟੀ ਆਪ ਚੰਗੇ ਤਰੀਕੇ ਨਾਲ ਖਾ ਕੇ ਤੇ ਜਦੋਂ ਉਹ ਖਾਣ ਪੈਂਦੀ ਉਦੋਂ ਰੋਟੀ ਥੁੱਕ ਕੇ ਤੁਰ ਜਾਂਦਾ, ਪਤਾ ਹੀ ਨਹੀਂ ਲੱਗਿਆ ਕਿ ਮੇਰੇ ਸਿਰ ਕਰਜ਼ਾ ਕਿਵੇਂ ਚੜ ਗਿਆ।
ਜਨਾਬ, ਜੇ ਮੈਨੂੰ ਪਤਾ ਹੋਵੇ ਤਾਂ ਪਤਾ ਨਾ ਲੱਗੇ ਕਰਜ਼ਾ ਕਿਵੇਂ ਚੜ
ਤੂੰ ਚੁੱਪ ਕਰ, ਤੈਨੂੰ ਮੈਂ
ਤੇ ਜਦੋਂ
ਗਿਆ।
ਪਤਾ
ਵੀਰ ਜੀ ਪੈਸੇ ਘਰੋਂ ਕੱਢ ਕੇ ਜਾਂਦਾ ਤੇ ਇਹਨੂੰ ਤਾਂ ਉਦੋਂ ਵੀ ਨਹੀਂ ਪਤਾ ਲੱਗਦਾ ਹੋਣਾ।
ਨਹੀਂ। ਬੀਬਾ ਐਂ ਦੱਸ ਮੈਨੂੰ ਵੀ ਇਹ ਕਹਿੰਦਾ ਵੀ ਮੈਨੂੰ ਐਂ ਨਹੀਂ ਪਤਾ ਲੱਗਿਆ ਕਰਜ਼ਾ ਚੜ ਕਿਵੇਂ ਗਿਆ, ਕਿਵੇਂ ਚੜਿਆ ਕਰਜ਼ਾ, ਕੀ ਕਾਰਨ ਹੈ?
ਵੀਰ ਜੀ ਮੈਥੋਂ ਤਾਂ ਚੋਰੀ ਪੈਸੇ ਲੈ ਜਾਂਦਾ ਸੀ ਕੱਢ ਕੱਢ ਕੇ, ਜੇ ਕਈ ਵਾਰੀ ਮੈਂ ਰੱਖ ਦੇਣੇ ਤੇ ਚੋਰੀ ਲੈ ਜਾਂਦਾ ਹੁੰਦਾ ਸੀ।
ਹੂੰ
ਮੈਨੂੰ ਤਾਂ ਪਹਿਲਾਂ ਤਾਂ ਆਪ ਨਹੀਂ ਸੀ ਪਤਾ ਵੀ ਇਹ ਕੀ ਕਰਦਾ ਰਿਹਾ। ਮੈਨੂੰ ਤਾਂ ਦੀਵਾਲੀ ਵਾਲੇ ਦਿਨ ਪਤਾ ਲੱਗਾ ਵੀ ਇਹ ਕੀ ਕਰਦਾ।
ਅੱਛਾ,
ਤਿੰਨ ਗੇੜੇ ਮਾਰੇ ਇਹਨੇ ਘਰੇ, ਸੱਠ ਪੈਂਹਠ ਹਜ਼ਾਰ ਰੁਪਈਆ ਪਿਆ ਸੀ।
ਦੀਵਾਲੀ ਵਾਲੇ ਦਿਨ?
ਹਾਂਜੀ, ਦੀਵਾਲੀ ਵਾਲੇ ਦਿਨ ਮੈਨੂੰ ਤਾਂ ਪਤਾ ਲੱਗਾ ਸੱਠ ਪੈਂਹਠ ਹਜ਼ਾਰ ਰੁਪਈਆ ਪਿਆ ਸੀਗਾ ਤੇ ਤਿੰਨ ਵਾਰੀਆਂ ਚ ਕਰਕੇ ਲੈ ਗਿਆ ਪੈਸੇ ਰਾਤ ਨੂੰ।
ਅੱਛਾ, ਮੈਂ ਸਮਝਿਆ ਨਹੀਂਗਾ। ਰਾਤ ਨੂੰ ਲੈ ਗਿਆ?
ਰਾਤ ਨੂੰ ਲੈ ਗਿਆ।
ਕਿੱਥੇ ਲੈ ਗਿਆ ਰਾਤ ਨੂੰ, ਕਿੱਥੇ ਗਿਆ ਦੀਵਾਲੀ?
ਸਾਡੇ ਨੇੜੇ ਉੱਥੇ ਧਰਮਸ਼ਾਲਾ ਹੈ ਤੇ ਉੱਥੇ ਭੌ
ਉਹ ਚੁੱਪ ਕਰ, ਐਵੇਂ ਬੋਲੀ ਜਾਂਦੀ ਤੂੰ।
ਓਏ ਪਾ ਮੂੰਹ ਬੰਦ ਕਰ, ਚਪੇੜ ਮਾਰੂ ਤੇਰੇ ਮੂੰਹ ਤੇ ਮੈਂ।
ਭੌਂਕੀ ਨਾ ਚੱਲਿਆ ਕਰ, ਬੰਦ ਕਰ ਲਿਆ ਕਰ, ਸਾਹ ਬੰਦ ਕਰ ਲਿਆ ਕਰ।
ਬਾਂਦਰ ਜਾਣਾ ਹੋਵੇ ਤਾਂ ਸੱਚ ਦੱਸ ਦੇ ਤੇ ਬੋਲਣ ਨਹੀਂ ਦੇਣਾ ਨੂੰ।
ਉਹ ਜੀ ਝੂਠ ਬੋਲੀ ਜਾਂਦੀ ਹੈ ਜੀ ਐਵੇਂ ਜੀ।
ਮੂੰਹ ਬੰਦ ਕਰ, ਮੂੰਹ ਬੰਦ ਕਰ, ਮੈਂ ਘੜੀਸਾ ਪਾਉਂ ਤੈਨੂੰ।
ਘਰੇ ਚੱਲੀ ਤੂੰ, ਤੈਨੂੰ ਲੱਗੂ ਪਤਾ।
ਮੂੰਹ ਓ ਹੈਲੋ, ਹਾਂ ਦਾ ਮੇਰੇ ਕੋਲ ਨਹੀਂ ਮਾਰਨਾ। ਤੇਰਾ ਦਿਮਾਗ ਐਸਾ ਟਿਕਾਣੇ ਕਰੂੰ ਤੂੰ ਸਾਰੀ ਉਮਰ ਮੁੜ ਕੇ ਬੰਦੇ ਦਾ ਪੁੱਤ ਬਣ ਕੇ ਰਹੇਗਾ। ਜਦੋਂ ਸੱਚ ਦੱਸਦੀ ਉਹਨੂੰ ਗੱਲ ਹੀ ਨਹੀਂ ਕਰਨ ਦਿੰਦਾਗਾ। ਅੱਛਾ, ਨਹੀਂ ਦੀਵਾਲੀ ਵਾਲੀ ਰਾਤ ਧਰਮਸ਼ਾਲਾ ਕੀ ਉਹ ਕੀ ਚੱਕਰ?
ਧਰਮਸ਼ਾਲਾ ਹੈ ਸਾਡੇ ਨੇੜੇ ਹੀ ਆ ਤੇ ਉੱਥੇ ਬੰਦਿਆਂ ਦਾ ਬਹੁਤ ਰੌਲਾ ਪੈਂਦਾ ਸੀਗਾ ਤੇ ਉੱਥੇ ਵਾਰ-ਵਾਰ ਜਾਂਦਾ ਸੀ।
ਹਾਂ। ਹੂੰ
ਤੇ ਮੈਨੂੰ ਤਾਂ ਸੁਬਾਹ ਨੂੰ ਪਤਾ ਲੱਗਾ ਵੀ ਦੂਜਾ ਇਹਨੇ ਸਾਰੇ ਪੈਸੇ ਤਿੰਨ ਗੇੜੇ ਮਾਰੇ ਇਹਨੇ ਘਰੇ ਤੇ ਸੱਠ ਪੈਂਹਠ ਹਜ਼ਾਰ ਦਾ ਪੈਂਹਠ ਹਜ਼ਾਰ ਹੀ ਲੈ ਗਿਆ ਤੇ ਹਾਰ ਕੇ ਆ ਗਿਆ। ਜੂਆ ਖੇਡਦਾ।
ਜੂਆ ਖੇਡਦੇ ਐ ਦੀਵਾਲੀ ਵਾਲੀ ਰਾਤ।
ਹਾਂਜੀ, ਜੂਆ ਖੇਡਦਾ ਸੀ ਉੱਥੇ। ਹਾਂ, ਦੀਵਾਲੀ ਵਾਲੀ ਰਾਤ ਇਹਨੇ ਐਂ ਕੀਤੀ।
ਉਦੋਂ ਤੋਂ ਸ਼ੁਰੂ ਹੋਇਆ ਫਿਰ ਇਹ?
ਇਹ ਉਦੋਂ ਤੋਂ ਸ਼ੁਰੂ ਹੋਇਆ, ਫਿਰ ਇਹ ਤਾਂ ਇਹ ਚੱਲ ਸੋ ਚੱਲ ਹੀ ਹੋ ਗਈ ਵੀਰੇ ਇਹਦੀ।
ਕਿੰਨਾ ਕੁ ਟਾਈਮ ਪਹਿਲਾਂ ਦੀ ਗੱਲ ਹੈ ਇਹ?
ਇਹ ਹੋ ਗਏ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ। ਉਦੋਂ ਬਾਅਦ ਤਾਂ ਮੁੜ ਕੇ ਇਹ ਵੀ ਪਤਾ ਨਹੀਂ ਕਿੰਨੇ ਕੁ ਤੋਂ ਉਧਾਰੇ ਫੜ ਲਿਆ, ਕਿੰਨੇ ਕੁ ਤੋਂ ਕੀ ਕਰ ਲਿਆ ਇਹਨੇ, ਸਮਝ ਹੀ ਨਹੀਂ ਆਈ। ਜਦੋਂ ਘਰੇ ਮੰਗਣ ਆਉਂਦੇ ਨਾ, ਮੈਨੂੰ ਤਾਂ ਉਦੋਂ ਪਤਾ ਲੱਗਦਾ।
ਅੱਛਾ।
ਹਾਂ, ਇਹ ਤਾਂ ਕਹਿ ਦਿੰਦਾ ਮੈਂ ਦਾਰੂ ਪੀ ਗਿਆ, ਤੇ ਇੰਨਿਆਂ ਦੀ ਤਾਂ ਵੀਰ ਜੀ ਦਾਰੂ ਨਹੀਂ ਮੈਂ ਹੁਣ ਕਿਸੇ ਦਾ ਅਸੀਂ ਲੱਖ ਰੁਪਈਆ ਦੇਣਾ।
ਨਹੀਂ ਨਹੀਂ, ਦਾਰੂ ਵਾਲਾ ਤਾਂ ਬੀਬਾ ਇੱਕ ਗੱਲ ਮੈਂ ਦੱਸਦਾ ਤੁਹਾਨੂੰ, ਇੱਕ ਗੱਲ ਮੈਂ ਸਾਫ਼ ਸ਼ਬਦਾਂ 'ਚ ਕਹੂੰਗਾ ਵੀ ਉਹ ਕਹਿੰਦੇ ਬੰਦਾ ਜੂਏਬਾਜ਼ ਹੋ ਜੇ, ਸੱਟੇਬਾਜ਼ ਹੋ ਜੇ, ਜਨਾਨੀਬਾਜ਼ ਹੋ ਜੇ ਤੇ ਸ਼ਰਾਬੀ ਕਬਾਬੀ ਹੋ ਜੇ, ਵੀ ਮੈਂ ਨਸ਼ੇ ਬਿਨਾਂ ਕਿਸੇ ਬਿਨਾਂ ਜਾਂ ਸ਼ਰਾਬ ਬਿਨਾਂ ਜਾਂ ਹੋਰ ਬਿਨਾਂ ਸਾਰਦਾ ਨਹੀਂ, ਉਹ ਵੀ ਘਰ ਪੱਟ ਦਿੰਦਾ। ਤੇ ਜਨਾਨੀ ਕਹਿੰਦੇ ਹੁੰਦੇ ਵੀ ਜੇ ਘਰ ਜੋੜਨ ਤੇ ਆ ਜੇ ਤਾਂ ਸੂਈ ਦੇ ਵਿੱਚ ਧਾਗਾ ਪਾ ਕੇ ਨਾ ਜੇ ਜੋੜਨ ਲੱਗ ਪਏ ਘਰ ਤਾਂ ਮਹਿਲ ਬਣਾ ਦਿੰਦੀ ਹੈ, ਤੇ ਜਨਾਨੀ ਕਹਿੰਦੇ ਘਰ ਪੱਟਣ ਤੇ ਆ ਜੇ ਤਾਂ ਸੂਈ ਦੀ ਨੋਕ ਜਿਹੜੀ ਹੁੰਦੀ ਨਾ ਉਹਦੇ ਨਾਲ ਪੱਟਣ ਲੱਗ ਪਏ ਤੇ ਘਰ ਪੱਟ ਦਿੰਦੀ ਹੈ। ਇਹ ਗੱਲਾਂ ਸਿਆਣੇ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ। ਮੈਂ ਇਹ ਪੁੱਛਦਾ ਵੀ ਇਹ ਦੋ ਤਿੰਨ ਸਾਲਾਂ ਦਾ, ਦੋ ਜਾਂ ਤਿੰਨ ਸਾਲ ਪਹਿਲਾਂ ਜਦੋਂ ਦੀਵਾਲੀ ਵੇਲੇ ਜੂਆ ਖੇਡਣ ਗਿਆ ਇਹ, ਉਸ ਤੋਂ ਪਹਿਲਾਂ ਸ਼ਰਾਬ ਸ਼ਰੂਬ ਕਿੰਨੀ ਕੁ ਪੀਣ ਲੱਗਿਆ ਇਹ?
ਹਾਂਜੀ,
ਜੋ ਜਿਵੇਂ ਪਹਿਲਾਂ ਤੁਸੀਂ ਕਿਹਾ ਵੀ ਇਹ ਕਿਤੇ ਪੰਦਰਾਂ ਦਿਨਾਂ ਤੋਂ, ਕਦੇ ਮਹੀਨੇ ਤੋਂ, ਕਦੇ ਹਫ਼ਤੇ ਤੋਂ ਕਦੇ ਪੀਣ।
ਉਦੋਂ ਐਂ ਜੇ ਪੀਂਦਾ ਸੀ ਇਹ ਤਾਂ, ਉਦੋਂ ਬਾਅਦ ਲੱਗਾ ਪੀਣ।
ਅੱਛਾ,
ਅਹ ਕਿ ਹਾਂ, ਘਰੇ ਰਾਤੋਂ ਰਾਤ ਮਤਲਬ ਘਰੇ ਦੋ ਦੋ ਦਿਨ ਰਾਤ ਨੂੰ ਘਰੇ ਨਹੀਂ ਆਉਂਦਾ ਹੁੰਦਾ ਸੀ। ਦਿਨੇ ਆਣ ਕੇ ਇਹਨੇ ਸੌਂ ਜਾਣਾ, ਰਾਤ ਨੂੰ ਇਹਨੇ ਘਰੇ ਨਹੀਂ ਸੀ ਵੜਦਾ ਗਾ। ਤੇ ਸਾਨੂੰ ਤਾਂ ਪਤਾ ਨਹੀਂ, ਉਦੋਂ ਬਾਅਦ ਜੀ ਇਹ ਲੱਗਾ ਜ਼ਿਆਦਾ ਪੀਣੇ।
ਜਿਹੜੀ ਜ਼ਮੀਨ ਆ ਚਾਰ ਪੰਜ ਕਿੱਲੇ ਉਹਦਾ ਕੀ ਕਰਦੇ
ਉਹਦਾ ਵੀ ਵੀਰ ਜੀ ਕਿਤੇ ਠੇਕੇ ਤੇ ਕੁਛ ਤਾਂ ਵੇਚ ਵੱਟ ਲਈ ਆ।
ਹੁਣੇ ਕਿ ਪਹਿਲਾਂ?
ਨਹੀਂ, ਹੁਣੇ ਜੇ ਵੇਚੀ, ਉਹ ਤਾਂ ਥੋੜੇ ਟਾਈਮ ਹੋ ਗਿਆ। ਉਹ ਵੀ ਇਹਦੀਆਂ ਮਿਹਰਬਾਨੀਆਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਤਾਂ
ਅਸੀਂ ਤਾਂ ਇੱਥੋਂ ਤੱਕ ਆ ਵੀਰ ਜੀ, ਮੇਰੇ ਜਵਾਕ ਨਾ ਨਾਰਮਲ ਸਕੂਲ ਚ ਲਾਏ ਆ ਵੀ ਮਾੜੇ ਮੋਟੇ ਫੀਸ ਭਰਨੀ ਪੈਂਦੀ, ਉੱਥੇ ਫੀਸ ਨਹੀਂ ਸ- ਮੈਂ ਜਮ੍ਹਾਂ ਕਰਾਈ, ਛੇ ਮਹੀਨੇ ਹੋ ਗਏ ਆ।
ਪੋਲਾ ਖੋਲੀ ਚੱਲ ਘਰਦਿਆਂ ਦਾ ਬੋਲ, ਸਾਰੀਆਂ ਪੋਲਾਂ ਖੋਲ ਤੇ
ਤੇ ਘਰ ਦੀਆਂ
ਤੇ ਗਾਂ
ਘਰਦਿਆਂ ਪੋਲਾ।
ਪੋਲਾਂ ਮੈਨੂੰ ਐਂ ਦੱਸ ਵੀ, ਨਹੀਂ ਨਹੀਂ, ਘਰ ਦੀਆਂ ਪੋਲਾਂ ਉਹ ਚੌਂਕ 'ਚ ਖੜ ਕੇ ਖੋਲਦੀ ਹੈ?
ਮੈਂ ਕੱਪੜੇ ਨਹੀਂ ਅਸੀਂ ਬਣਾਉਂਦੇਗੇ,
ਜਿੱਥੇ ਉਹਨੇ ਸ਼ਿਕਾਇਤ ਕੀਤੀ ਉੱਥੇ ਦੱਸ ਰਹੀ ਹੈ।
ਕੱਪੜੇ ਨਹੀਂ ਬਣਾਉਂਦੇਗੇ।
ਉਹ ਤੈਨੂੰ ਇੰਨੀ ਅਕਲ ਨਹੀਂ ਵੀ ਮੇਰੇ ਕੋਲ ਜੇ ਸ਼ਿਕਾਇਤ ਹੈ, ਜੇ ਮੇਰੇ ਥਾਣੇ ਸ਼ਿਕਾਇਤ ਹੈ।
ਸ਼ਰਮ ਮੰਨਿਆ ਕਰ, ਹੱਥ ਮਾਰਿਆ ਕਰ ਸ਼ਰਮ ਨੂੰ ਮਾੜੀ ਮੋਟੀ।
ਹੈਂ, ਇੱਧਰ ਮੇਰੇ ਵੱਲ ਦੇਖੀ, ਉੱਪਰ ਕਦੋਂ ਵੇਚੀ? ਉੱਪਰ ਵੇਖ ਮੇਰੇ ਵੱਲ, ਮੇਰੇ ਵੱਲ ਵੇਖ ਕੇ ਗੱਲ ਕਰਨੇ, ਮੈਨੂੰ ਕਰਾਉਣੀ ਆਉਂਦੀ ਹੈ।
ਨਹੀਂ ਜਨਾਬ,
ਕਦੋਂ ਵੇਚੀ ਹੈ ਜ਼ਮੀਨ?
ਹੋ ਗਈ ਡੇਢ ਸਾਲ,
ਕਿੰਨੀ ਵੇਚੀ ਹੈ?
ਡੇਢ ਕਿੱਲੇ ਵਿੱਚ ਹੀ।
ਸਵਾ ਦੋ ਕਿੱਲੇ ਵੇਚੇ ਵੀਰ ਜੀ, ਹੁਣ ਵੀ ਝੂਠ ਬੋਲੀ ਜਾਂਦਾ ਏ।
ਚਾਰ ਪੰਜ ਸਾਲਾਂ 'ਚ ਆਹ ਕਹਾਣੀ ਕਰਤੀ,
ਸਵਾ ਦੋ ਕਿੱਲੇ ਵੇਚੇ ਆ ਤੇ ਡੇਢ ਕਿੱਲਾ ਆਣ ਕੇ ਦੱਸੀ ਜਾਂਦਾ ਹੈ, ਲੈ।
ਕਾਹਤੇ ਲਾਤੀ ਇੰਨੀ? ਉਹ ਵੇਖ ਕੇ ਦੱਸ ਮੇਰੇ ਵੱਲ, ਘਰ ਵਾਲੀ ਦੀ ਰੋਟੀ 'ਚ ਥੁੱਕ ਦਿੰਦਾ, ਠੀਕ ਹੈ?
ਪਤਾ ਨਹੀਂ ਜੀ, ਦੱਸੋ।
ਡਿਪਰੈਸ਼ਨ ਤੈਨੂੰ ਇਸ ਗੱਲ ਦੀ ਹੋ ਜਾਂਦੀ ਵੀ ਸ਼ਰਾਬ ਪੀਵੇਂ, ਤੇਰੀ ਡਿਪਰੈਸ਼ਨ ਲੈਂਦੀ ਹੈ, ਕਿੰਨੇ ਦੀ ਪੀ ਜਾਂਦਾ?
ਆ ਮੇਰੇ ਤਾਲਗੇ ਤੋਂ ਵੀਰ ਜੀ ਵਾਲ ਇਹਨੇ ਇੰਨੇ ਖਿੱਚ ਖਿੱਚ ਕੇ ਤੇ ਬੁਰਾ ਹਾਲ ਕੀਤਾ, ਪੱਟ ਪੱਟ ਕੇ ਇਹਨੇ ਮੇਰੇ।
ਉਹ ਯਾਰ ਮੇਰੀ ਗੱਲ ਸੁਣ, ਉਹ ਮਾਤਾ ਬੈਠੀ ਨਾਲ ਵੇਖ, ਉਹਦਾ ਮੂੰਹ ਵੇਖ ਵਿਚਾਰੀ ਦਾ, ਠੀਕ ਹੈ? ਧੀਆਂ ਕਿਤੇ ਮੱਝਾਂ ਗਾਵਾਂ ਹੁੰਦੀਆਂ ਵੀ ਬੰਦਾ ਨਿੱਤ ਕਿਤੇ ਨਵੇਂ ਥਾਂ ਤੋਰ ਦੂ, ਜੇ ਤੇਰਾ ਕਾ ਮਲੰਗ ਟੱਕਰ ਜੇ ਤਾਂ। ਦੋ ਧੀਆਂ ਉਹ ਕਹਿੰਦੀ ਵਿਆਹ ਦੀਆਂ। ਮਾਤਾ, ਬੇਟਾ ਕੀ ਕਰਦਾ ਤੁਹਾਡਾ?
ਬੇਟਾ ਕੀ ਦੱਸਾਂ ਜੀ, ਉਹ ਤਾਂ ਹੈ ਨਹੀਂ ਕਿਸੇ ਕੰਮ ਦਾ।
ਅੱਛਾ।
ਤੇ ਮੈਂ ਤਾਂ ਰਾਜਿਆਂ ਵਾਂਗੂ ਰੱਖੀਆਂ ਸੀ ਇਹ, ਕਿਤੇ ਬਾਹਰ ਨਹੀਂ ਜਾਣ ਦਿੱਤੀਆਂ ਸੀ।
ਹੂੰ। ਕੁੜੀਆਂ ਦੋਨੇ ਵਿਆਹੀਆਂ ਵੀਆਂ?
ਦੋਨੇ ਵਿਆਹੀਆਂ।
ਤੇ ਮੁੰਡਾ
ਮੁੰਡਾ ਤਾਂ ਹੈ ਨਹੀਂ ਪੁੱਤ ਕਿਸੇ ਕੰਮ ਦਾ, ਕਿਸੇ ਲਾਇਕ ਦਾ ਨੀਗਾ।
ਕਿਵੇਂ ਜੀ?
ਉਹ ਤਾਂ ਬਥੇਰਾ ਸਿਆਣਾ, ਪਰ ਸਾਡੇ ਵਾਸਤੇ ਨਹੀਂ ਸਿਆਣਾ ਉਹ, ਆਪਦੀ ਜਨਾਨੀ ਵਾਸਤੇ ਬਹੁਤ ਜ਼ਿਆਦਾ ਸਿਆਣਾ।
ਨਹੀਂ ਫਿਰ ਅੱਛਾ, ਜਨਾ ਆਪਦੀ ਘਰ ਵਾਲੀ ਵਾਸਤੇ ਸਿਆਣਾ ਹੈ ਮਤਲਬ।
ਹਾਂ, ਬਹੁਤ ਜ਼ਿਆਦਾ ਸਿਆਣਾ। ਸਾਡੇ ਕੋਲੇ ਬਾਈ ਅੱਠ ਕਿੱਲੇ ਜ਼ਮੀਨ ਦੇ ਸੀਗੇ, ਅੱਠਾਂ ਦੇ ਵਿੱਚੋਂ ਉਹਨੇ ਤਾਂ ਤਿੰਨ ਕਿੱਲੇ ਵੇਚਤੇ, ਮੁੰਡੇ ਨੇ ਵੀ ਤਿੰਨ ਕਿੱਲੇ ਵੇਚਤੇ।
ਅੱਛਾ ਜੀ। ਮੁੰਡੇ ਨੇ ਵੀ ਤੁਹਾਡੇ ਨੇ?
ਕਿਉਂ? ਜੋ ਕੁਛ ਕਹਿ ਦਿੰਦਾ ਜਨਾਨੀ ਕਹੀ ਜਾਂਦੀ, ਉਵੇਂ ਕਰੀ ਜਾਂਦਾ।
ਹੂੰ ਹੂੰ।
ਸਾਨੂੰ ਤਾਂ ਉਹ ਨਹੀਂ ਪੁੱਛਦਾਗਾ।
ਮਾਂ ਕਿਉਂ ਝੂਠ ਬੋਲਦੀ, ਉਧਰ ਤੂੰ ਇਹ ਬੋਲੀ ਜਾਂਦੀ ਹੈ, ਉਧਰੋਂ ਤੂੰ ਬੋਲੀ ਜਾਂਦੀ।
ਉਹਦੇ ਪਿਓ ਨੇ ਤਾਂ ਨਾ, ਉਹਦੇ ਤਾਂ ਪਿਓ ਉਹਦੇ ਪਿਓ ਨੇ ਤਾਂ
ਆ ਤੂੰ ਸੱਚ ਬੋਲਣਾ, ਕਿਹੜਾ ਬੋਲਣਾ? ਗੱਲ ਕਰ, ਗੱਲ ਕਰਨ ਦੇ ਯਾਰ, ਤੇਰਾ ਹੁਣ ਵੀ ਖਾਧਾ ਪੀਤਾ ਲੱਗਦਾ ਮੈਨੂੰ ਕੁਛ।
ਉਹ ਨਹੀਂ ਜੀ, ਉਹਨੂੰ ਵੀ ਨਹੀਂ ਬਖਸ਼ਦੀ।
ਮੈਂ ਤੈਨੂੰ ਪੁੱਛੂ ਜਿਹੜੀ ਪੁੱਛਣ ਵਾਲੀ, ਮੈਂ ਤੈਨੂੰ ਨਾ ਪਹਿਲਾਂ ਨਾ ਤੇਰਾ ਕਿਤੇ ਮੈਂ ਗਲਾਮਾ ਪੱਟ ਦਿਆਂ। ਮੈਂ ਬੋਲਦਾ ਨਹੀਂ ਹੁੰਦਾ ਇਸ ਤਰ੍ਹਾਂ, ਪਰ ਜਦੋਂ ਜਦੋਂ ਕੋਈ ਸਾਹਮਣੇ ਜਦੋਂ ਸਾਹਮਣੇ ਮਾਂ ਦੁਖੀ ਬੈਠੀ ਹੈ ਨਾ ਤੇ ਸਾਹਮਣੇ ਉਹਦੀ ਧੀ ਦੁਖੀ ਬੈਠੀ ਹੈ, ਫਿਰ ਮੈਥੋਂ ਰਿਹਾ ਨਹੀਂ ਜਾਂਦਾ ਹੁੰਦਾ।
ਵੀਰ ਜੀ ਪੈਗ ਤਾਂ ਲਾਉਣੇ, ਗੋਲੀਆਂ ਖਾ ਕੇ ਨਹੀਂ।
ਗੱਲ ਕਰਨ ਦੇ ਚੁੱਪ ਕਰਕੇ, ਚੁੱਪ ਕਰਕੇ ਬੈਠਣਾ, ਪੁੱਛ ਨੂੰ ਜੋ ਪੁੱਛਣਾ ਤੈਨੂੰ। ਅੱਛਾ ਮਾਤਾ ਜੀ।
ਤੇ ਉਹਦੇ ਪਿਓ ਨੇ ਨਾ ਖੇਤਾਂ 'ਚ ਜਦੋਂ ਜਾਂਦਾ ਸੀਗਾ, ਕਦੇ ਪੈਰ 'ਚ ਚੱਪਲਾਂ ਨਹੀਂ ਪਾ ਕੇ ਜਾਂਦਾ ਸੀ, ਦਿਹਾੜੀ ਵਾਲੀ ਨਾਲ ਲੈ ਕੇ ਜਾਂਦਾ ਸੀ, ਆਪ ਕੰਮ ਕਰਦਾ ਸੀ ਉਹ।
ਅੱਛਾ ਜੀ।
ਐਂ ਇਕੱਠੀ ਕਰ ਕਰਕੇ ਭੋਰਾ ਓਰਾ ਓਰਾ ਨਹੀਂ ਉਹਨੇ ਕਿਤੇ ਜੋੜ ਕੇ ਦੇਤੀ, ਮੁੰਡੇ ਨੇ ਦਿੱਤੀ ਚੱਕ।
ਤੇ ਮੁੰਡੇ ਨੇ ਚੱਕਤੀ?
ਮੈਂ ਤਾਂ ਪਹਿਲਾਂ ਮੁੰਡੇ ਵੱਲੋਂ ਬਥੇਰੀ ਦੁਖੀ ਸੀਗੀ, ਮੇਰੀ ਦੂਜੀ ਧੀ ਬਥੇਰੇ ਰੰਗੀ ਵਸਦੀ ਐ, ਇਹ ਵੀ ਬਥੇਰੀ ਸੌਖੀ ਸੀ ਆਪਦੇ ਘਰੇ।
ਹਾਂ। ਹੂੰ।
ਆ ਹੁਣ ਹੀ ਪਤਾ ਨਹੀਂ ਇਹਨੂੰ ਕੀ ਹੋ ਗਿਆ, ਇੰਨਾ ਸਿਉਣਾ ਪਾ ਕੇ ਵਿਆਹੀ ਸੀ ਮੈਂ ਆਪਦੀ ਧੀ, ਛੋਟੀ ਸੀ ਇਹ ਸਾਰਿਆਂ ਨਾਲੋਂ, ਬੜੇ ਲਾਡ ਨਾਲ ਪਾਲ ਕੇ ਤੇ ਬੜੇ ਲਾਡ ਨਾਲ ਵਿਆਹੀ ਸੀਗੀ।
ਜੀ। ਹੂੰ।
ਪਰ ਮੈਂ ਹੁਣ ਬਹੁਤ ਦੁਖੀ ਹੋ ਗਈ। ਸਾਰਾ ਤਾਂ ਇਹਦਾ ਸਮਾਨ ਚੱਕ ਕੇ ਵੇਚੀ ਜਾਂਦਾ, ਸਾਰਾ ਇਹਦਾ ਸਿਉਣਾ ਵੇਚਤਾ।
ਅੱਛਾ ਜੀ।
ਅੱਛਾ, ਦੋ ਗਾਂ ਜਵਾਕ ਆ, ਮੇਰੀ ਧੀ ਕਿਹਦੇ ਬਾਹਰ ਲੈ ਕੇ ਬੈਠੂਗੀ?
ਮਾਤਾ, ਇੱਕ ਪਾਸੇ ਮੁੰਡਾ ਨਿਕੰਮਾ ਨਿਕਲ ਗਿਆ, ਦੂਜੇ ਪਾਸੇ ਜਵਾਈ ਨਿਕੰਮਾ ਨਿਕਲ ਗਿਆ, ਪਰ ਨਿਕਲਿਆ ਹੁਣ ਦੋ ਤਿੰਨ ਸਾਲਾਂ ਦਾ ਤੁਹਾਡੀ ਕੁੜੀ ਦੇ ਦੱਸਣ ਮੁਤਾਬਕ।
ਹਾਂਜੀ ਹਾਂਜੀ, ਬਹੁਤ ਵਧੀਆ ਸੀਗਾ ਜੀ ਪਹਿਲਾਂ, ਸਾਰਾ ਪਿੰਡ ਸਲਾਉਂਦਾ ਹੁੰਦਾ ਸੀ ਵੀ ਇਹਨੇ ਤਾਂ ਭਾਈ ਵੀ ਇਹਦਾ ਇਹਨਾਂ ਦਾ ਪਿਓ ਗੁਜ਼ਰ ਗਿਆ ਸੀਗਾ, ਤੇ ਵੀ ਆਹ ਮਾਤਾ ਨੇ ਕੁੜੀਆਂ ਬੜੇ ਸੌਖੇ ਘਰੇ ਵਿਆਹਤੀਆਂ, ਕੁੜੀਆਂ ਵੱਲੋਂ ਤਾਂ ਸੌਖੀ ਹੈ ਜੇ ਪੁੱਤ ਵੱਲੋਂ ਔਖੀ ਆ ਤਾਂ।
ਅੱਛਾ। ਹਾਂ। ਹੂੰ ਹੂੰ ਹੂੰ।
ਤੇ ਮੈਂ ਵੀ ਪੁੱਤ ਧੀਆਂ ਦੇ ਸਿਰ ਤੇ ਪੁੱਤ ਦੀ ਪਰਵਾਹ ਨਹੀਂ ਸੀ ਕਰਦੀ।
ਅਸਲ ਇਹੀ ਹੁੰਦਾ ਜੀ, ਪੁੱਤ ਮਾੜਾ ਮੋਟਾ ਔਖਾ ਹੈ ਨਾ, ਨੂੰਹ ਪੁੱਤ ਔਖੀ ਆ ਤਾਂ ਮਾਂ ਪਿਓ ਝੱਲ ਲੈਂਦਾ, ਕਿਉਂਕਿ ਅੱਖਾਂ ਦੇ ਸਾਹਮਣੇ ਵੇਖੀ ਜਾਂਦਾ ਹੁੰਦਾ।
ਹਾਂ, ਵੇਖੀ ਜਾਂਦੇ ਆ।
ਅੱਖਾਂ ਤੋਂ ਪਾਸੇ ਧੀ ਦੁਖੀ ਹੋਵੇ ਨਾ ਤਾਂ ਮਾਂ ਪਿਓ ਵਾਸਤੇ ਬਹੁਤ ਔਖਾ ਹੁੰਦਾ। ਇਹ ਨਸੂਰ ਹੁੰਦੇ ਆ ਹਨਾ, ਜ਼ਖਮ ਨਹੀਂ ਹੁੰਦੇ, ਨਸੂਰ ਹੁੰਦੇ ਆ ਇਹ।
ਹਾਂਜੀ, ਹੁੰਦੇ ਆ ਜੀ।
ਅੱਛਾ, ਮੁੰਡੇ ਤੁਹਾਡੇ ਮੁੰਡੇ ਨੇ ਜ਼ਮੀਨ ਕਾਹ ਚ ਗਾਲਤੀ ਜੀ?
ਜ਼ਮੀਨ ਗਾਲਤੀ, ਕਦੇ ਨੂੰਹ ਕਿਤੇ ਕਹਿੰਦੀ ਲੈ ਚੱਲ ਮੈਨੂੰ, ਕਦੇ ਕਿਤੇ ਲੈ ਚੱਲ, ਉਹਨਾਂ 'ਚ ਪੈਸੇ ਨਹੀਂ ਲੱਗਦੇ, ਚੰਗੀਆਂ ਗੱਡੀਆਂ ਹੋਣ, ਚੰਗੇ ਬੂਟ ਸੂਟ ਪਾਏ ਹੋਣ, ਪਰਸ ਪਾਇਆ ਹੋਵੇ, ਕੰਮ ਡੱਕਾ ਨਾ ਕਰਨਾ ਹੋਵੇ।
ਹਾਂ ਹਾਂ। ਅੱਛਾ, ਕੱਪੜਿਆਂ ਮੂੰਹੇ ਹੀ।
ਹਾਂ, ਕੱਪੜਿਆਂ ਮੂੰਹ ਹੀ ਗਾਂ ਫਿਰ ਘੁੰਮਣ ਜਾ ਵੜਦੇ ਜਦੋਂ ਕਿਤੇ ਬੰਬੇ, ਕਿਤੇ ਗੁਹਾਟੀ ਜਾ ਵੜੇ,
ਹਾਂ। ਆ ਵੀ ਪੰਜ ਸੱਤ ਕਿੱਲਿਆਂ ਨੂੰ ਗੱਡੀਆਂ ਕਿਤੇ ਚੰਗੀਆਂ ਲੱਗਦੀਆਂ ਹਨਾ ਜਿਵੇਂ।
ਕਿੱਥੇ ਚੰਗੀਆਂ ਲੱਗਦੀਆਂ।
ਹਾਂ, ਕਿਸਾਨੀ ਪਹਿਲਾਂ ਡੁੱਬੀ ਪਈ ਹੈ ਬਿਲਕੁਲ ਜੀ।
ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਪੁੱਤ ਖੋ ਐ ਓਰਾ ਓਰਾ ਇਕੱਠਾ ਕੀਤਾ ਹੁੰਦਾ ਨਾ, ਤੇ ਉਹਨਾਂ ਨੂੰ ਬਹੁਤ ਔਖੀ ਲੱਗਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਪਰ ਮੈਂ ਕਹਿੰਦੀ ਆ ਵੀ ਪਰ ਮੇਰੀਆਂ ਧੀਆਂ ਸੌਖੀਆਂ ਸੀ, ਮੈਂ ਪਰਵਾਹ ਨਹੀਂ ਸੀ ਕਰਦੀ।
ਹੂੰ।
ਜੇ ਮੈਂ ਕਿਹਾ ਮੇਰੀਆਂ ਧੀਆਂ ਸੌਖੀਆਂ ਨਾ ਤੇ ਮੈਂ ਵੀ ਸੌਖੀ ਆ।
ਸੌਖੀ ਹੈ।
ਪਰ ਮੈਨੂੰ ਆਏ ਨਹੀਂ ਪਤਾ ਸੀ, ਜਦੋਂ ਮੈਂ ਇਹਨੂੰ ਫੋਨ ਲਾਉਣੀ ਆ ਤੇ ਫੋਨ ਦੇ ਵਿੱਚ ਦੀ ਮਣ ਮਣ ਰੋਂਦੀ ਹੈ ਮੇਰੇ ਕੋਲੇ, ਦੁਖੀ ਹੈ, ਦੁਖੀ ਆਇਆ ਵੀ ਇਹ ਹੁਣ ਕਿਹਦੇ ਕੋਲ ਢਿੱਡ ਫਰੋਲੇ, ਬੰਦਾ ਇਹਦਾ ਨਹੀਂ ਚੱਜ ਦਾ ਨਿਕਲਦਾ, ਦੋਨੇ ਬੱਚੇ ਗੱਭਰੂ ਹੁੰਦੇ ਜਾਂਦੇ ਆ ਤੇ ਇਹਨੂੰ ਤਾਂ ਮੂੰਹ ਰੱਖੂ, ਇਹ ਤਾਂ ਮੈਨੂੰ ਕਹਿੰਦੇ ਮਾਂ ਤੂੰ ਮੇਰੇ ਵਾਸਤੇ ਖੂਹ ਪੱਟਤਾ।
ਕੀ ਕਰੇ ਹਨਾ, ਦੁਖੀ ਹੈ। ਹੂੰ। ਯਾਰ ਗੱਲ ਤਾਂ ਇਹ ਆ ਸੋਚਣ ਵਾਲੀ ਵੀ ਤੂੰ ਚਾਹੇ ਡੇਢ ਕਿੱਲਾ ਵੇਚਤੀ, ਚਾਹੇ ਦੋ ਕਿੱਲੇ ਵੇਚਤੀ, ਜੇ ਤੂੰ ਪਿਛਲੇ ਦੋ ਤਿੰਨ ਸਾਲਾਂ ਵੇਚਦੀ ਡੇਢ ਦੋ ਕਿੱਲੇ ਜ਼ਮੀਨ ਵੇਚਦੀ ਤੇ ਚਾਰ ਜਾਂ ਪੰਜ ਕਿੱਲੇ ਤੇਰੇ ਕੋਲ ਸਾਰੀ ਮਾਤਾ ਨੇ ਦੱਸਿਆ ਹਨਾ, ਕੁੜੀ ਨੇ ਵੀ ਦੱਸਿਆ ਵੀ ਇੰਨੀ ਕੁ ਜ਼ਮੀਨ ਹੈ ਤੇਰੇ ਕੋਲੇ, ਇਸ ਹਿਸਾਬ ਨਾਲ ਤਾਂ ਤੇਰੀ ਜ਼ਮੀਨ ਜਿਹੜੀ ਹੈ ਅਗਲੇ ਦੋ ਚਾਰ ਸਾਲਾਂ ਦੀ ਰਹਿ ਗਈ। ਕਰਜ਼ਾ ਤੇਰੇ ਸਿਰ ਤੇ ਮੈਨੂੰ ਨਹੀਂ ਪਤਾ ਕਿੰਨਾ, ਕੁੜੀ ਕਹਿੰਦੀ ਕਰਜ਼ਾ, ਤੂੰ ਵੀ ਕਹਿੰਦਾ ਡਿਪਰੈਸ਼ਨ ਹੈ, ਮੈਨੂੰ ਵੀ ਕਰਜ਼ਾ ਹੈ ਮੇਰੇ ਸਿਰ ਤੇ। ਜ਼ਮੀਨ ਵੇਚੀ ਜਾਂਦਾ, ਸ਼ਰਾਬ ਪੀ ਜਾਂਦਾ, ਜੂਆ ਖੇਡੀ ਜਾਂਦਾ, ਜਵਾਕ ਉਹ ਕੁੜੀ ਕਹਿੰਦੀ ਸਿੰਪਲ ਸਕੂਲ ਦੇ ਵਿੱਚ ਲੈ ਕੇ ਉਹਦੀਆਂ ਫੀਸਾਂ ਨਹੀਂ ਭਰਦਾਗਾ, ਠੀਕ ਹੈ, ਉਹਦਾ ਲੀੜਾ ਕੱਪੜਾ ਵੇਖ ਕੇ ਵੀ ਨਹੀਂ ਲੱਗਦਾਗਾ ਵੀ ਮੈਨੂੰ ਲੱਗਦਾ ਕਿ ਕੋਈ ਬਹੁਤੇ ਚੰਗੇ ਲੀੜੇ ਕੱਪੜੇ ਉਹਨੂੰ ਲੈ ਕੇ ਦਿੰਦਾ ਹੋਵੇਗਾ।